ਐਸ ਸਾਕੀ ਜੀ ਦੀ ਕਹਾਣੀ ਖੜਦਾ ਪਰਦਾ ਇਹ ਕੋਈ 40 ਸਾਲ ਪਹਿਲਾਂ ਦੀ ਗੱਲ ਹੈ ਤਦ ਸ਼ਾਂਤੀ ਨਿਕੇਤਨ ਯੂਨੀਵਰਸਿਟੀ ਦੇ ਮੁੱਖ ਗੇਟ ਤੋਂ ਬਾਹਰ ਆਮਣੇ ਸਾਹਮਣੇ ਦੋ ਦੁਕਾਨਾਂ ਬਣੀਆਂ ਹੋਈਆਂ ਸਨ ਇੱਕ ਚਾਹ ਦੀ ਤੇ ਦੂਜੀ ਪਾਣ ਦੀ ਤਦ ਯੂਨੀਵਰਸਿਟੀ ਕੈਂਪਸ 'ਚ ਕੋਈ ਕੈਂਟੀਨ ਨਹੀਂ ਸੀ ਹੁੰਦੀ ਵਿਦਿਆਰਥੀਆਂ ਨੂੰ ਖਾਣ ਲਈ ਜੋ ਵੀ ਮਿਲਦਾ ਸੀ ਉਹ ਮੈਸ ਵਿੱਚੋਂ ਬੰਨੇ ਵਕਤ ਤੇ ਮਿਲਿਆ ਕਰਦਾ ਸੀ ਦਿਨ ਵਿੱਚ ਕੁਝ ਵੱਧ ਖਾਣ ਲਈ ਜਾਂ ਚਾਹ ਦਾ ਕੱਪ ਪੀਣ ਲਈ ਉਹਨਾਂ ਨੂੰ ਚਾਹ ਦੀ ਦੁਕਾਨ ਤੇ ਜਾਣਾ ਪੈਂਦਾ ਸੀ ਦੋਵੇਂ ਦੁਕਾਨਾਂ ਤੱਕ ਪਹੁੰਚਣ ਲਈ ਇੱਕ ਲੰਮਾ ਰਸਤਾ 메ਨ ਗੇਟ ਤੋਂ ਜਾਂਦਾ ਸੀ ਇੱਕ ਥਾਂ ਤੋਂ ਰਸਤਾ ਗੰਦੇ ਪਾਣੀ ਨਾਲ ਭਰਿਆ ਰਹਿੰਦਾ ਸੀ ਉੱਥੋਂ ਲੰਘਣ ਵਾਲਿਆਂ ਲਈ ਟੁੱਟੀਆਂ ਇੱਟਾਂ ਰੱਖ ਕੇ ਰਾਹ ਬਣਾਇਆ ਹੋਇਆ ਸੀ ਚਾਹ ਦੀ ਦੁਕਾਨ ਵਾਲੇ ਦਾ ਨਾਂ ਸ਼ਾਦੀ ਲਾਲ ਸੀ ਉਹ ਰਹਿਣ ਵਾਲਾ ਤਾਂ ਬਿਹਾਰ ਦਾ ਸੀ ਪਰ ਇਹਨਾਂ ਬੰਗਾਲੀਆਂ ਵਿੱਚ ਪਤਾ ਨਹੀਂ ਕਿਵੇਂ ਆ ਗਿਆ ਸੀ ਮੈਂ ਸ਼ਾਦੀ ਲਾਲ ਕੋਲੋਂ ਇਹ ਪੁੱਛਣ ਦੀ ਕਦੇ ਲੋੜ ਨਹੀਂ ਸਮਝੀ ਸੀ ਪਾਣ ਵਾਲੇ ਨੂੰ ਮੈਂ ਨਹੀਂ ਸੀ ਜਾਣਦਾ ਕਿਉਂਕਿ ਮੈਂ ਕਦੇ ਵੀ ਉਸ ਦੁਕਾਨ ਤੋਂ ਪਾਣ ਲੈ ਕੇ ਨਹੀਂ ਸੀ ਖਾਦਾ ਸ਼ਾਮ ਲਾਲ ਕੋਈ 50ਾਂ ਤੋਂ ਉੱਪਰ ਦੀ ਉਮਰ ਦਾ ਸੀ ਦੁਕਾਨ ਦੇ ਪਿਛਲੇ ਪਾਸੇ ਕਮਰੇ ਵਿੱਚ ਉਸਦੀ ਉਮਰ ਤੋਂ ਥੋੜੀ ਛੋਟੀ ਉਸਦੀ ਪਤਨੀ ਵੀ 21 ਸਾਲਾਂ ਦਾ ਉਸਦਾ ਪੁੱਤ ਗਿਆਨਾ ਕੋਈ 10 ਵਰਿਆਂ ਦੀ ਧੀ ਪਿਆਰੋ ਰਹਿੰਦੇ ਸਨ ਉਹ ਸਾਰੇ ਇਕੱਠੇ ਦੁਕਾਨ ਨੂੰ ਚਲਾਉਣ ਵਿੱਚ ਇੱਕ ਦੂਜੇ ਦਾ ਹੱਥ ਵਟਾਉਂਦੇ ਸਨ ਸ਼ਾਦੀ ਲਾਲ ਗੱਦੀ ਤੇ ਬੈਠਾ ਰਹਿੰਦਾ ਗਿਆਨਾ ਗਾਖਾਂ ਲਈ ਚਾਹ ਬਣਾਉਂਦਾ ਮਠਿਆਈਆਂ ਪਕਾਉਂਦਾ ਉਸਦੀ ਮਾਂ ਟੁੱਟੇ ਮੇਜ਼ਾਂ ਤੋਂ ਝੂਠੇ ਭਾਂਡੇ ਚੁੱਕ ਪਾਣੀ ਵਾਲੀ ਹੋਸ ਤੀਕ ਪਹੁੰਚਾਉਂਦੀ ਜਿਸ ਥਾਂ ਬੈਠੀ ਪਿਆਰੋ ਹੋਸ ਤੇ ਲੱਗੇ ਟੂਟੀ ਦੇ ਪਾਣੀ ਨਾਲ ਉਹਨਾਂ ਨੂੰ ਧੋਂਦੀ ਰਹਿੰਦੀ ਪਤਾ ਨਹੀਂ ਕਿਉਂ ਸ਼ਾਦੀ ਲਾਲ ਹਮੇਸ਼ਾ ਮਿਆਲੇ ਤੇ ਗੰਦੇ ਕੱਪੜਿਆਂ ਵਿੱਚ ਹੀ ਰਹਿੰਦਾ ਸੀ ਮੈਲੀਅਟੀ ਪੱਗ ਉਸੇ ਤਰ੍ਹਾਂ ਦੇ ਕੱਪੜੇ ਦੀ ਬਣੀ ਬਣਾਉਣ ਤੇ ਤੋਤੀ ਹਰ ਵੇਲੇ ਉਹਦੇ ਸਰੀਰ ਤੇ ਹੁੰਦੀ ਉਸਦੀ ਦੁਕਾਨ ਦਾ ਸਾਰਾ ਸਮਾਨ ਵੀ ਆਪਣੇ ਹੀ ਢੰਗ ਦਾ ਸੀ ਚਾਹ ਵਾਲੀ ਕੇਤਲੀ ਬਾਹਰੋਂ ਵੇਖ ਪਹਿਚਾਣ ਚ ਨਹੀਂ ਸੀ ਆਉਂਦੀ ਕਿ ਇਸ ਕਿਸ ਤਰ੍ਹਾਂ ਦੀ ਬਣੀ ਹੋਈ ਹੈ ਚਾਹ ਪੁੰਣੀ ਦੀ ਜਾਲੀ ਦੀ ਥਾਂ ਮਲਮਲ ਦਾ ਪਤਲਾ ਕੱਪੜਾ ਬਨ ਕੇ ਕੰਮ ਚਲਾਇਆ ਹੋਇਆ ਸੀ ਕੱਪਾ ਵਿੱਚ ਕਈਆਂ ਦੇ ਕੁੰਡੇ ਟੁੱਟੇ ਹੋਏ ਸਨ ਇਤਨਾ ਹੋਣ ਦੇ ਬਾਵਜੂਦ ਵੀ ਸ਼ਾਦੀ ਲਾਲ ਦੀ ਦੁਕਾਨ ਹਰ ਵੇਲੇ ਗਾਕਾਂ ਨਾਲ ਭਰੀ ਰਹਿੰਦੀ ਸੀ ਟੁੱਟੇ ਮੇਜ਼ਾਂ ਤੇ ਚੋਗਿਰਤ ਬਹੁਤ ਸਾਰੇ ਲੋਕ ਬੈਠੇ ਰਹਿੰਦੇ ਜਿਨ੍ਹਾਂ ਵਿੱਚ ਯੂਨੀਵਰਸਿਟੀ ਦੇ ਪ੍ਰੋਫੈਸਰ ਹੁੰਦੇ ਜਿਨ੍ਹਾਂ ਵਿੱਚ ਰਿਸਰਚ ਸਕਾਲਰ ਹੁੰਦੇ ਜਿਨ੍ਹਾਂ ਵਿੱਚ ਕਦੇ-ਕਦਾਈ ਵਿਦਿਆਰਥੀ ਵੀ ਹੁੰਦੇ ਉਹ ਚਾਹ ਦੀ ਹਰ ਇੱਕ ਘੁੱਟ ਦੇ ਨਾਲ ਇਸ਼ਕ ਤੋਂ ਲੈ ਕੇ ਸਿਆਸਤ ਤੱਕ ਘੰਟਿਆਂਬੰਦੀ ਬਹਿਸ ਕਰਦੇ ਰਹਿੰਦੇ ਫਿਰ ਜਦੋਂ ਹਨੇਰਾ ਹੋ ਜਾਂਦਾ ਤਾਂ ਪਾਨ ਵਾਲੇ ਦੀ ਦੁਕਾਨ ਤੋਂ ਇੱਕ ਪਾਨ ਲੈ ਕੇ ਅਧੂਰੀ ਬਹਿਸ ਨੂੰ ਕੱਲ ਤੇ ਛੱਡ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਸਨ ਸ਼ਾਦੀ ਲਾਲ ਨੇ ਕਦੇ ਵੀ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਸੀ ਦਿੱਤਾ ਉਹ ਸਾਰਾ ਦਿਨ ਗੱਡੀ ਤੇ ਬੈਠਾ ਕਦੇ ਗਿਆਨ ਨੇ ਨੂੰ ਝਿੜਕਦਾ ਰਹਿੰਦਾ ਤੇ ਕਦੇ ਆਪਣੀ ਘਰਵਾਲੀ ਜਾਂ ਧੀ ਨੂੰ ਬਹੁਤ ਸਾਲਾਂ ਤੋਂ ਚੱਲਦੀਆਂ ਆ ਰਹੀਆਂ ਬਹਿਸਾਂ ਵੱਲ ਜਿਉ ਕਿਤੇ ਧਿਆਨ ਦਿੰਦਾ ਤਾਂ ਆਪ ਵੀ ਬਹੁਤ ਕੁਝ ਸਿੱਖ ਸਕਦਾ ਸੀ ਪਰ ਅਜਿਹਾ ਨਾ ਹੋਇਆ ਸ਼ਾਦੀ ਲਾਲ ਇੰਝ ਤਾਂ ਭਾਵੇਂ ਬਹੁਤ ਸਾਰੇ ਗੁਣਾ ਵਾਲਾ ਸੀ ਪਰ ਉਹਨਾਂ ਵਿੱਚ ਗਾਕਾ ਨਾਲ ਸ਼ਾਇਦ ਜਹੀ ਮਿੱਠੀ ਜਵਾਨ ਨਾਲ ਬੋਲਣਾ ਖਾਸ ਸੀ ਸ਼ਾਦੀ ਲਾਲ ਬਿਹਾਰ ਦਾ ਹੋਣ ਕਰਕੇ ਆਪਣੀ ਭਾਸ਼ਾ ਨਾਲ ਜਦੋਂ ਬੰਗਾਲੀ ਦੇ ਸ਼ਬਦ ਮਿਲਾ ਕੇ ਬੋਲਦਾ ਤਾਂ ਹੋਰ ਵੀ ਚੰਗਾ ਲੱਗਦਾ ਕਈ ਵਾਰੀ ਤਾਂ ਕੋਈ ਗਾਹਕ ਸਾਰੇ ਦਿਨ ਵਿੱਚ ਚਾਹ ਦਾ ਇੱਕ ਕੱਪ ਪੀ ਕੇ ਹੀ ਉਸ ਦੀ ਦੁਕਾਨ ਤੇ ਬੈਠਾ ਰਹਿੰਦਾ ਪਰ ਉਹ ਤਾਂ ਵੀ ਮੱਥੇ ਤੇ ਕਦੇ ਵੱਟ ਨਾ ਪਾਉਂਦਾ ਗਾਹਕਾ ਨਾਲ ਭਰੇ ਬੈਂਚ 'ਚ ਵੇਖੋ ਵਾਰ-ਵਾਰ ਮੁੱਛਾਂ ਤੇ ਹੱਥ ਫੇਰਦਾ ਤੇ ਆਪਣੇ ਕੁੱਟੇ ਆਕਾਰ ਵਾਲੇ ਚਿਹਰੇ ਨੂੰ ਹੋਰ ਕੁੱਟ ਲੈਂਦਾ ਖੁਸ਼ੀ ਨਾਲ ਉਸ ਦੀਆਂ ਛੋਟੀਆਂ ਗੋਲ ਅੱਖਾਂ ਹੋਰ ਗੋਲ ਹੋ ਜਾਂਦੀਆਂ ਮੈਨੂੰ ਪਤਾ ਨਹੀਂ ਉਹ ਕਿਉਂ ਜਾਮ ਬਾਬੂ ਆਖ ਬੁਲਾਇਆ ਕਰਦਾ ਸੀ ਮੈਨੂੰ ਇਹ ਵੀ ਯਾਦ ਨਹੀਂ ਕਿ ਉਸ ਨੇ ਮੇਰਾ ਇਹ ਨਾਂ ਕਿਉਂ ਰੱਖਿਆ ਸੀ ਅਸਲ ਵਿੱਚ ਤਾਂ 40 ਵਰੇ ਪਹਿਲਾਂ ਮੈਂ ਬਹੁਤ ਸੁੱਕੜੂ ਜਿਹਾ ਦੁਬਲਾ ਪਤਲਾ ਸੀ ਜਦੋਂ ਵੀ ਮੈਂ ਟੁਰਦਾ ਹੋਇਆ ਚਿੱਕੜ ਵਾਲੀ ਥਾਂ ਤੇ ਰੱਖੀਆਂ ਇੱਟਾਂ ਤੇ ਪੈਰ ਧਰਦਾ ਤਾਂ ਉਹ ਮੈਨੂੰ ਦੂਰੋਂ ਆਉਂਦੇ ਨੂੰ ਵੇਖ ਆਉ ਜਾਮ ਸਾਹਿਬ ਕਹਿ ਮੇਰਾ ਸਵਾਗਤ ਕਰਦਾ ਮੇਰੇ ਬਿਨਾ ਆਰਡਰ ਦਿੱਤੇ ਗਿਆਨੇ ਨੂੰ ਚਾਹ ਦਾ ਕੜਕ ਕੱਪ ਬਣਾਉਣ ਲਈ ਆਖਦਾ ਮੇਜ਼ਾਂ ਤੇ ਪਏ ਕੱਪ ਖਾਲੀ ਹੁੰਦੇ ਜਾਂਦੇ ਬਹਿਸਾਂ ਉਸੇ ਤਰ੍ਹਾਂ ਚੱਲਦੀਆਂ ਰਹਿੰਦੀਆਂ ਪਰ ਸ਼ਾਦੀ ਲਾਲ ਨੂੰ ਕੁਝ ਨਾ ਹੁੰਦਾ ਉਸ ਦਾ ਕੁਝ ਵੀ ਨਾ ਬਦਲਦਾ ਉਹ ਮੈਨੂੰ ਹਮੇਸ਼ਾ ਇੱਕੋ ਤਰ੍ਹਾਂ ਦਾ ਸ਼ਾਦੀ ਲਾਲ ਲੱਗਦਾ ਇੱਕ ਵਾਰੀ ਹਫਤੇ ਲਈ ਮੈਨੂੰ ਕਲਕੱਤੇ ਜਾਣਾ ਪੈ ਗਿਆ ਯੂਨੀਵਰਸਿਟੀ ਵਾਪਸ ਆ ਮੇ ਸ਼ਾਦੀ ਲਾਲ ਦੀ ਦੁਕਾਨ ਤੇ ਗਿਆ ਉਸ ਨੇ ਪਹਿਲਾਂ ਦੀ ਤਰ੍ਹਾਂ ਨਿੱਗੇ ਸ਼ਬਦਾਂ ਨਾਲ ਮੇਰਾ ਸਵਾਗਤ ਕੀਤਾ ਮੇਰੇ ਇੰਨੇ ਦਿਨ ਦੁਕਾਨ ਤੇ ਨਾ ਆਉਣ ਦੀ ਵਜ੍ਹਾ ਪੁੱਛੀ ਗਿਆਨੇ ਨੂੰ ਕੜਕ ਚਾਹ ਦੇ ਕੱਪ ਲਈ ਕਿਹਾ ਅੱਜ ਸ਼ਾਦੀ ਲਾਲ ਮੇਰੇ ਪਾਸੋਂ ਪਹਿਚਾਣਿਆ ਨਹੀਂ ਸੀ ਜਾ ਰਿਹਾ ਉਸ ਨੇ ਨਵੀਂ ਚਿੱਟੀ ਧੋਤੀ ਤੇ ਨਵਾਂ ਕੁੜਤਾ ਪਿਆਨ ਰੱਖਿਆ ਸੀ ਸਿਰ ਤੇ ਪਿਆਜ਼ੀ ਰੰਗ ਦੀ ਪੱਗ ਬੰਨ ਉਸ ਤੇ ਲੜ ਨੂੰ ਮਾਇਆਲਾ ਉੱਪਰ ਨੂੰ ਚੁੱਕਿਆ ਹੋਇਆ ਸੀ ਜਿਸ ਤੇ ਕਈ ਮੱਖੀਆਂ ਬੈਠੀਆਂ ਆਪਣੇ ਪੈਰਾਂ ਨਾਲ ਮੂੰਹ ਤੋ ਰਹੀਆਂ ਸਨ ਥੋੜੇ ਚਿਰ ਚ ਗਿਆਨਾ ਮੇਰੇ ਲਈ ਚਾਹ ਦਾ ਕੱਪ ਲਿਆ ਆਇਆ ਕੱਪ ਫੜਦਿਆਂ ਕੁਝ ਪਲਾਂ ਲਈ ਮੇਰੀ ਨਜ਼ਰ ਉਸਤੇ ਚਲੀ ਗਈ ਮੈਂ ਤਾਂ ਉਸ ਵੱਲ ਵੇਖਦਾ ਹੀ ਰਹਿ ਗਿਆ ਉਸਨੇ ਵੀ ਪਿਓ ਵਾਂਗ ਨਵੇਂ ਕੱਪੜੇ ਪੈਣ ਰੱਖੇ ਸਨ ਉਸਦੇ ਨਾਲ ਆਪੇ ਹੀ ਮੇਰੀ ਨਜ਼ਰ ਬਰਤਨ ਧੋਂਦੀ ਪਿਆਰੋ ਨੂੰ ਵੇਖਣ ਲਈ ਮਜਬੂਰ ਹੋ ਜਾਂਦੀ ਜਿੱਧਰ ਪਿਆਰੋ ਬੈਠਿਆ ਕਰਦੀ ਸੀ ਉਧਰ ਵੇਖਦਾ ਮੈਂ ਹੈਰਾਨ ਰਹਿ ਗਿਆ ਪਿਆਰੋ ਨਾਲ ਅੱਜ ਇੱਕ ਹੋਰ ਕੁੜੀ ਬੈਠੀ ਸੀ ਜਿਸਦੀ ਮੇਰੇ ਵੱਲ ਪਿੱਠ ਸੀ ਪਿਆਰੋ ਦੇ ਕੱਪੜੇ ਤਾਂ ਉਵੇਂ ਹੀ ਮਿਆਲੇ ਭਰੇ ਸਨ ਪਰ ਉਸ ਨਾਲ ਬੈਠੀ ਕੁੜੀ ਨੇ ਤਾਂ ਪੜਕਵੇਂ ਰੰਗ ਦੇ ਕੱਪੜੇ ਪਹਿਨ ਰੱਖੇ ਸਨ ਉਸਦੀ ਪਿੱਠਵਾਲ ਵੇਖ ਤਾਂ ਉਹ ਮਸਾ 14-15 ਵਰਿਆਂ ਦੀ ਲੱਗੀ ਉਹ ਵੀ ਕੱਪ ਪਲੇਟਾਂ ਸਾਫ਼ ਕਰਨ ਵਿੱਚ ਪਿਆਰੋਂ ਦੀ ਮਦਦ ਕਰ ਰਹੀ ਸੀ ਜਦ ਵੀ ਉਹ ਕੱਪ ਪਲੇਟਾਂ ਸਾਫ਼ ਕਰਦੀਆਂ ਹੱਥੇ ਲਾਉਂਦੀਆਂ ਤਾਂ ਉਸਦੀਆਂ ਬਾਹਾਂ 'ਚ ਪਹਿਨੇ ਚਾਂਦੀ ਦੇ ਘੁੰਗਰੂਆਂ ਵਾਲੇ ਕੜੇ ਛਣ ਛਣ ਕਰ ਉੱਟਦੇ ਜਿੰਨੀ ਵਾਰੀ ਮੈਂ ਉਸ ਨਾਮ ਵਿਆਹੀ ਕੁੜੀ ਵੱਲ ਵੇਖਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਹਰ ਵਾਰੀ ਇਸ ਤਰ੍ਹਾਂ ਲੱਗਾ ਜਿਵੇਂ ਸ਼ਾਦੀ ਲਾਲ ਵੀ ਮੇਰੇ ਵੱਲ ਘੂਰ-ਘੂਰ ਕੇ ਤੱਕ ਰਿਹਾ ਸੀ ਪਤਾ ਨਹੀਂ ਮੈਂ ਕਿਉਂ ਬਾਰ-ਬਾਰ ਕੋਸ਼ਿਸ਼ ਕਰ ਰਿਹਾ ਸੀ ਉਸ ਕੁੜੀ ਦੀ ਸ਼ਕਲ ਵੀ ਇੱਕ ਵਾਰੀ ਵੇਖ ਲਵਾਂ ਬੈਂਚ ਤੇ ਬੈਠਾ-ਬੈਠਾ ਮੈਂ ਚਾਹ ਦੇ ਤਿੰਨ ਕੱਪ ਪੀ ਗਿਆ ਪਰ ਮੈਨੂੰ ਤਾਂ ਵੀ ਉਸ ਕੁੜੀ ਦੀ ਸ਼ਕਲ ਇੱਕ ਵਾਰੀ ਵੀ ਦਿਖਾਈ ਨਹੀਂ ਦਿੱਤੀ ਉਸ ਦਿਨ ਮੈਂ ਵੇਖਿਆ ਮੇਰੇ ਨਾਲ ਬੈਠੇ ਰਿਸਰਚ ਸਕਾਲਰ ਉਸ ਨਵੀਂ ਵਿਆਹੀ ਕੁੜੀ ਨੂੰ ਵੇਖ ਅਨਜੋੜ ਵਿਆਹਾਂ ਦੇ ਬਾਰੇ ਬਹਿਸ ਕਰ ਰਹੇ ਸਨ ਬੈਂਚ ਤੋਂ ਉੱਠ ਮੈਂ ਸ਼ਾਦੀ ਲਾਲ ਦੀ ਗੱਡੀ ਕੋਲ ਪੈਸੇ ਦੇਣ ਲਈ ਆ ਗਿਆ ਪੈਸੇ ਫੜਾਉਂਦਿਆਂ ਮੈਂ ਫਿਰ ਉੱਧਰ ਵੇਖਣ ਲੱਗਾ ਜਿੱਧਰ ਪਿਆਰੋ ਨਾਲੋ ਕੁੜੀ ਬੈਠੀ ਸੀ ਇਹ ਮੇਰੀ ਨੂੰਹ ਹੈ ਅਚਾਨਕ ਸ਼ਾਦੀ ਲਾਲ ਦੀ ਰੁੱਖੀ ਜਿਹੀ ਆਵਾਜ਼ ਨੇ ਮੇਰਾ ਧਿਆਨ ਉਧਰੋਂ ਹਟਾ ਦਿੱਤਾ ਉਸਦੇ ਇਨ੍ਹਾਂ ਸ਼ਬਦਾਂ ਤੇ ਮੈਨੂੰ ਬਹੁਤ ਸ਼ਰਮ ਲੱਗੀ ਉਸ ਦਿਨ ਮੈਂ ਚੁੱਪਚੀਪ ਹੀ ਤਾਂ ਆਪਣੇ ਕਮਰੇ ਵੱਲ ਆ ਗਿਆ ਦੂਜੇ ਦਿਨ ਮੈਂ ਫਿਰ ਸ਼ਾਦੀ ਲਾਲ ਦੀ ਦੁਕਾਨ ਤੇ ਗਿਆ ਟੁੱਟੀਆਂ ਇੱਟਾਂ ਤੇ ਪੈਰ ਧਰਦਿਆਂ ਹੀ ਮੇਰੀ ਨਜ਼ਰ ਸ਼ਾਦੀ ਲਾਲ ਦੀ ਨਜ਼ਰ ਨਾਲ ਮਿਲੀ ਪਰ ਅੱਜ ਉਸਨੇ ਰੋਜ਼ ਦੀ ਤਰ੍ਹਾਂ ਮੇਰਾ ਆਂ ਜਾਮ ਸਾਹਿਬ ਕਹਿ ਨਿੱਗਾ ਸਵਾਗਤ ਨਾ ਕੀਤਾ ਜਿਵੇਂ ਉਹ ਪਹਿਲਾਂ ਕਰਿਆ ਕਰਦਾ ਸੀ ਉਸਨੇ ਗੱਦੀ ਤੇ ਬੈਠਿਆਂ ਬੈਠਾ ਹੀ ਰੁੱਖੇ ਸ਼ਬਦਾਂ ਨਾਲ ਗਿਆਨੇ ਨੂੰ ਚਾਹ ਦੇ ਕੱਪ ਲਈ ਕਹਿ ਦਿੱਤਾ ਪਰ ਇਸ ਵਾਰੀ ਉਹ ਚਾਹ ਨਾਲ ਲੱਗਿਆ ਕੜਕ ਸ਼ਬਦ ਖਾ ਗਿਆ। ਮੈਂ ਉਸਤੇ ਇਸ ਤਰ੍ਹਾਂ ਦੇ ਸੁਭਾਅ ਬਾਰੇ ਕੁਝ-ਕੁਝ ਜ਼ਰੂਰ ਸਮਝ ਗਿਆ ਸੀ। ਅੱਜ ਚਾਹ ਪੀਂਦਿਆਂ ਮੈਂ ਜਿੰਨੀ ਵਾਰੀ ਵੀ ਸ਼ਾਦੀ ਲਾਲ ਦੀ ਨੋਵਲ ਚੱਕਿਆ, ਸ਼ਾਦੀ ਲਾਲ ਦੀਆਂ ਅੱਖਾਂ ਵੀ ਮੈਨੂੰ ਗੁੱਸੇ ਨਾਲ ਘੂਰ-ਘੂਰ ਕੇ ਤਾੜਦੀਆਂ ਰਹੀਆਂ। ਫਿਰ ਅਗਲੇ ਦਿਨ ਜਦੋਂ ਮੈਂ ਦੁਕਾਨ ਤੇ ਗਿਆ ਤਾਂ ਸ਼ਾਦੀ ਲਾਲ ਦਾ ਪੂਰਾ ਸੁਭਾਅ ਮੈਨੂੰ ਸਾਰੇ ਗਾਕਾਂ ਨਾਲ ਚਿਰਚਿੜਾ ਲੱਗਾ। ਮੇਰੇ ਚਾਹ ਪੀਂਦਿਆਂ ਉਸਨੇ ਕਿੰਨੀ ਵਾਰੀ ਗਿਆਨੇ ਨੂੰ ਛਾੜਿਆ ਤੇ ਇੱਕ ਵਾਰੀ ਗਾਕਾਂ ਤੇ ਉੱਚੀ ਬਹਿਸ ਕਰਨ ਤੇ ਵੀ ਇਤਰਾਜ਼ ਕੀਤਾ। ਇਸ ਤਰ੍ਹਾਂ 4 ਦਿਨ ਲੰਘ ਗਏ ਪਰ ਮੈਂ ਸ਼ਾਦੀ ਲਾਲ ਦੀ ਨੂਂ ਦੀ ਸ਼ਕਲ ਨਾ ਵੇਖ ਸਕਿਆ ਤੇ ਇਨ੍ਹਾਂ ਦਿਨਾਂ ਵਿੱਚ ਸ਼ਾਦੀ ਲਾਲ ਦਾ ਵਰਤਾਓ ਮੇਰੇ ਨਾਲ ਇੰਨਾ ਚਿੜਚਿੜਾ ਹੋ ਗਿਆ ਕਿ ਜਿਵੇਂ ਉਹ ਮੈਨੂੰ ਦੁਕਾਨ 'ਚੋਂ ਚੁੱਕ ਕੇ ਬਾਹਰ ਸੁੱਟ ਦੇਣਾ ਚਾਹੁੰਦਾ ਸੀ ਮੈਨੂੰ ਵੀ ਸ਼ਾਦੀ ਲਾਲ ਦੇ ਵਰਤਾਅ ਪਾਸੋ ਡਰ ਲੱਗਣ ਲੱਗ ਪਿਆ ਸੀ 5ਵੇਂ ਦਿਨ ਜਦੋਂ ਮੈਂ ਉਹਦੀ ਦੁਕਾਨ ਤੇ ਜਾਣ ਲਈ ਟੁੱਟੀਆਂ ਇੱਟਾਂ ਤੇ ਇੱਕ ਪਹੁੰਚਿਆ ਤਾਂ ਮੈਨੂੰ ਚੁੱਪ ਵੇਖ ਕੇ ਉਹ ਪਹਿਲਾਂ ਵਾਂਗ ਬੋਲਿਆ ਆਓ ਜਾਮ ਸਾਹਿਬ ਕੀ ਹਾਲ ਹੈ ਉਸਦੇ ਅਜਿਹੇ ਵਰਤਾਓ ਤੇ ਮੈਂ ਬਹੁਤ ਹੈਰਾਨ ਹੋਇਆ ਉਹ ਮੈਨੂੰ ਪਹਿਲਾਂ ਵਾਲਾ ਸ਼ਾਦੀ ਲਾਲ ਜਾਪਿਆ ਜਿਹੜਾ ਹੱਸ-ਹੱਸ ਕੇ ਗਾਕਾਂ ਦਾ ਸਵਾਗਤ ਕਰਿਆ ਕਰਦਾ ਸੀ ਬੈਂਚ ਤੇ ਬੈਠਦਿਆਂ ਹੀ ਉਸਨੇ ਗਿਆਨੇ ਨੂੰ ਮੇਰੇ ਲਈ ਕੜਕ ਚਾਹ ਦੇ ਕੱਪ ਲਈ ਕਿਹਾ ਅੱਜ ਉਹ ਚਾਹ ਨਾਲ ਕੜਕ ਸ਼ਬਦ ਜੋੜਨਾ ਨਹੀਂ ਸੀ ਭੁੱਲਿਆ ਮੈਂ ਕੁਛ ਲਈ ਹੈਰਾਨੀ ਚ ਡੁੱਬਿਆ ਉਸੇ ਤਰ੍ਹਾਂ ਬੈਂਚ ਤੇ ਚੁੱਪਚਾਪ ਬੈਠਾ ਸ਼ਾਦੀ ਲਾਲ ਬਾਰੇ ਸੋਚਦਾ ਰਿਹਾ ਇਹ ਅੱਜ ਬਦਲ ਕਿਵੇਂ ਗਿਆ ਮੇਰੇ ਮਨ ਅੰਦਰ ਸਵਾਲ ਆ ਗਿਆ ਗਿਆਨਾ ਚਾਹ ਦਾ ਕੱਪ ਮੇਜ਼ ਤੇ ਰੱਖ ਗਿਆ ਤਾਂ ਮੈਨੂੰ ਐਵੇਂ ਲੱਗਾ ਜਿਵੇਂ ਉਸਦੇ ਬੁੱਲਾਂ ਵਿੱਚ ਵੀ ਮੁਸਕਾਨ ਛਿਪੀ ਹੋਈ ਸੀ ਜਿਆਦਾ ਕੱਪ ਪੀਂਦਿਆ ਅਚਾਨਕ ਮੇਰੀ ਨਜ਼ਰ ਉਧਰ ਚਲੀ ਗਈ ਜਿਸ ਥਾਂ ਹਰ ਰੋਜ਼ ਸ਼ਾਦੀ ਲਾਲ ਦੀ ਨੂੰ ਪਿਆਰੋ ਨਾਲ ਬਹਿ ਕੇ ਬਰਤਨ ਧੋਇਆ ਕਰਦੀ ਸੀ ਪਰ ਉਧਰ ਵੇਖਦੇ ਹੀ ਮੇਰਾ ਮੂੰਹ ਜਿਵੇਂ ਸ਼ਰਮ ਨਾਲ ਲਾਥ ਹੀ ਗਿਆ ਜਿਸ ਥਾਂ ਹौज ਨੇੜੇ ਸ਼ਾਦੀ ਲਾਲ ਦੀ ਨੂੰ ਅਤੇ ਪਿਆਰੋ ਰੋਜ਼ ਬੈਠ ਕੱਪਲੇਟਾ ਧੋਇਆ ਕਰਦੀਆਂ ਸਨ ਉਸ ਦੇ ਅੱਗੇ ਸ਼ਾਦੀ ਲਾਲ ਨੇ ਖੜਦਾ ਇੱਕ ਪਰਦਾ ਬਣ ਰੱਖਿਆ ਸੀ ਜਿਸ ਦੇ ਪਿੱਛੇ ਕਿਸੇ ਦੀਆਂ ਬਾਹਾਂ ਚ ਪੈਨੇ ਘੁੰਗਰੂਆਂ ਵਾਲੇ ਕੜਿਆਂ ਚੋਂ ਸ਼ਨ ਸ਼ਨ ਦੀ ਆਵਾਜ਼ ਤਾਂ ਸੁਣਾਈ ਦੇ ਰਹੀ ਸੀ ਪਰ ਉਹਨਾ ਅੱਗੇ ਖੜਦਾ ਪਰਦਾ ਟਣਿਆ ਹੋਣ ਕਰਕੇ ਕਣਿਆ ਵਾਲੀ ਦਾ ਆਕਾਰ ਨਹੀਂ ਸੀ ਦਿਖ ਰਿਹਾ ਉਧਰੋਂ ਨਜ਼ਰ ਹਟਾ ਮੈਂ ਸ਼ਾਦੀ ਲਾਲ ਵਾਲ ਵੇਖਿਆ ਮੇਰੇ ਵੱਲ ਵੇਖਦਾ ਹੋਇਆ ਉਹ ਕੁੱਟਿਆ-ਕੁੱਟਿਆ ਮੁੱਛਾਂ ਵਿੱਚ ਮੁਸਕਰਾ ਰਿਹਾ ਸੀ ਤੇ ਉਸ ਦੀਆਂ ਛੋਟੀਆਂ-ਛੋਟੀਆਂ ਗੋਲ ਅੱਖਾਂ ਪਹਿਲਾਂ ਨਾਲੋਂ ਵੀ ਵੱਧ ਗੋਲ ਦਿਸ ਰਹੀਆਂ ਸਨ ਉਸ ਦਿਨ ਮੇਰੇ ਨੇੜੇ ਬੈਠੇ ਪ੍ਰੋਫੈਸਰ ਤੇ ਰਿਸਰਚ ਸਕਾਲਰ ਉੱਚੀ-ਉੱਚੀ ਬੋਲ ਕੇ ਇਸਤਰੀ ਦੇ ਪਰਦੇ ਬਾਰੇ ਬਹਿਸ ਕਰ ਰਹੇ ਸਨ ਧੰਨਵਾਦ